ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਜੁੜੇ ਹੋ ਨੌ ਪੰਜਾਬ ਨਾਲ, ਮੈਂ ਨਰੇਸ਼ ਸ਼ਰਮਾ। ਸਾਡੇ ਨਾਲ ਡੀਐਸਪੀ ਸਿਟੀ ਹਰਵੰਸ ਸਿੰਘ ਜੀ ਹੈ। ਤਾਂ ਅੱਜ ਮਹੱਲਾ ਕਲੀਨਿਕ ਜੋ ਪਹਿਲਾਂ ਵੀ ਚੋਰੀ ਹੋਈ ਹੈ ਤਾਂ ਚੋਰ ਫੜ ਲਏ। ਤਾਂ ਦਿਨੋਂ ਦਿਨ ਜਿਵੇਂ ਕ੍ਰਾਈਮ ਵੱਧਦਾ, ਉਵੇਂ ਉਵੇਂ ਠੱਲ ਵੀ ਹੈ ਜਿਹੜੀ ਪੁਲਿਸ ਨਾਲ ਦੀ ਨਾਲ ਪਾ ਰਹੀ ਹੈ। ਤੇ ਅੱਜ ਅ, ਸਵੇਰ ਦੀਆਂ ਕਾਨਫਰੰਸਾਂ ਚੱਲ ਰਹੀਆਂ। ਪਹਿਲਾਂ ਇਸ ਤੋਂ ਪਹਿਲਾਂ ਐਸਐਸਪੀ ਮੈਡਮ ਨੇ ਕਾਨਫਰੰਸ ਕੀਤੀ ਹੈ, ਜਿਹੜੇ ਅ, ਕਾਰ ਵਾਲੇ ਲੁਟੇਰੇ ਸੀ ਤੇ ਇੱਕ ਮਰਡਰ ਹੋਇਆ ਸੀ ਉਹ ਫੜਿਆ, ਤੇ ਉਸ ਤੋਂ ਬਾਅਦ ਮਹੱਲਾ ਕਲੀਨਿਕ ਦੇ ਵਿੱਚ ਜੋ ਚੋਰੀ ਹੋ ਰਹੀ ਸੀ ਲਗਾਤਾਰ, ਤਾਂ ਉਹ ਵੀ ਮੁਜਰਮ ਹੈ ਜਿਹੜੇ ਫੜੇ ਗਏ ਆ। ਕੀ ਕਹਿਣਾ ਚਾਹੋਗੇ ਸਰ, ਜਿਹੜੇ ਅੱਜ ਕਾਨਫਰੰਸ ਕੀਤੀ ਹੈ?
ਸਾਡੇ ਜ਼ਿਲ੍ਹੇ ਦੇ ਮਾਨਯੋਗ ਐਸਐਸਪੀ ਮੈਮ ਅਮਨੀਤ ਕੌਂਡਲ ਜੀ ਆਈਪੀਐਸ, ਉਹਨਾਂ ਵੱਲੋਂ ਮਾੜੇ ਅਨਸਰਾਂ ਦੇ ਖਿਲਾਫ ਜਿਹੜੀ ਇੱਕ ਵਿੱਢੀ ਗਈ ਮੁਹਿੰਮ ਦੇ ਤਹਿਤ ਅ, ਜਿਹੜੀ ਅ, ਕਨਾਲ ਥਾਣੇ ਵੱਲੋਂ ਕਾਰਵਾਈ ਕਰਦਿਆਂ ਹੋਇਆਂ ਪਿਛਲੇ ਦਿਨਾਂ ਦੇ ਵਿੱਚ ਜਿਹੜਾ ਸੀ ਮੁਹੱਲਾ ਕਲੀਨਿਕ ਢਿੱਲੋਂ ਕਲੋਨੀ ਪਰਸਰਾਮ ਨਗਰ ਦੇ ਵਿੱਚ ਉੱਥੋਂ ਕਾਫੀ ਸਮਾਨ ਜਿਹੜਾ ਸੀਗਾ ਚੋਰੀ ਹੋ ਗਿਆ ਸੀ, ਜਿਹਦੇ ਚ ਕਿ ਅ, ਕੰਪਿਊਟਰ ਸੀਗਾ, ਲੈਪਟਾਪ ਸੀ, ਇਨਵਰਟਰ ਸੀਗਾ, ਇਸ ਤਰ੍ਹਾਂ ਦਾ ਕੂਲਰ ਵਗੈਰਾ ਕਾਫੀ ਸਮਾਨ ਉੱਥੋਂ ਚੋਰੀ ਹੋ ਗਿਆ ਸੀਗਾ। ਉਹਦੇ ਸੰਬੰਧ ਦੇ ਵਿੱਚ ਅਸੀਂ ਛੇ ਬੰਦਿਆਂ ਨੂੰ ਨੋਮੀਨੇਟ ਕਰਕੇ ਅੱਜ ਕਨਾਲ ਥਾਣੇ ਦੀ ਪੁਲਿਸ ਨੇ ਛੇ ਬੰਦਿਆਂ ਨੂੰ ਗ੍ਰਿਫਤਾਰ ਕੀਤਾ। ਉਹਦੇ ਵਿੱਚੋਂ ਜੋ ਉੱਥੋਂ ਜਿਹੜਾ ਸਮਾਨ ਚੋਰੀ ਹੋਇਆ ਸੀਗਾ, ਉਹ ਸਾਰਾ ਸਮਾਨ ਉਹਨਾਂ ਦੇ ਕਬਜ਼ੇ ਦੇ ਵਿੱਚੋਂ ਅਸੀਂ ਬਰਾਮਦ ਕਰਵਾ ਲਿਆ ਹੈਗਾ ਗਾ। ਜਿਨ੍ਹਾਂ ਨੂੰ ਅਸੀਂ ਕੱਲ ਕੋਰਟ ਦੇ ਵਿੱਚ ਪੇਸ਼ ਕੀਤਾ ਸੀ, ਜਿਨ੍ਹਾਂ ਦਾ ਸਾਨੂੰ ਇੱਕ ਦਿਨ ਦਾ ਰਿਮਾਂਡ ਮਿਲਿਆਗਾ। ਉਹ ਉਹਨਾਂ ਦੇ ਖਿਲਾਫ, ਦੋ ਬੰਦਿਆਂ ਦੇ ਖਿਲਾਫ ਚਾਰ ਚਾਰ ਪਹਿਲਾਂ ਚੋਰੀ ਦੇ ਮੁਕੱਦਮੇ ਦਰਜ ਹੈਗੇ, ਇੱਕ ਬੰਦੇ ਦੇ ਖਿਲਾਫ ਇੱਕ ਚੋਰੀ ਦਾ ਮੁਕੱਦਮਾ ਦਰਜ ਹੈਗਾ। ਇਸ ਤਰ੍ਹਾਂ ਉਹ ਪੁਰਾਣੇ ਛੋਟੀਆਂ-ਛੋਟੀਆਂ ਚੋਰੀਆਂ ਕਰਨ ਦੇ ਪਹਿਲਾਂ ਤੋਂ ਹੀ ਆਦੀ ਨੇਗੇ ਉਹ।
ਸਰ, ਹੁਣ ਅ, ਜਿਹੜੀਆਂ ਚੋਰੀਆਂ ਹੁੰਦੀਆਂ ਰਾਤ ਨੂੰ, ਹੁਣ ਦਿਨੇ ਵੀ ਹੈ ਜਿਹੜੀਆਂ ਲੁੱਟਾਂ ਖੋਹਾਂ ਕਰਦੀ ਹੈ ਇਹ, ਦੁਬਾਰੇ ਫੇਰ ਲੋਕ ਕਹਿੰਦੇ ਜੀ ਪੁਲਿਸ ਛੱਡ ਦਿੰਦੀ ਹੈ, ਉਹ ਦੁਬਾਰੇ ਆ ਕੇ ਫੇਰ ਕਰਨ ਲੱਗ ਜਾਂਦੇ ਆ। ਨਸ਼ੇੜੀ ਆ, ਨਸ਼ਾ ਚਿੱਟੇ ਦਾ ਕੋਈ ਸੇਵਨ ਕਰਦਾ, ਵਾਰਦਾਤਾਂ ਨੂੰ ਅੰਜਾਮ ਦਿੰਦੇ, ਨਾਲ ਲੋਕਾਂ ਨੂੰ ਕੁੱਟਦੇ ਨੇ, ਨਾਲ ਲੁੱਟ ਕੇ ਲੈ ਜਾਂਦੇ ਆ।
ਅਹ ਦੇਖੋ ਜੀ, ਇਸ ਤਰ੍ਹਾਂ ਦੇ ਅਹ ਸਾਡੇ ਕੋਲੇ ਕੰਟਰੋਲ ਰੂਮ, ਸਾਡੇ ਪੁਲਿਸ ਕੰਟਰੋਲ ਰੂਮ ਤੋਂ ਕੋਈ ਇਤਲਾਹ ਮਿਲਦੀ ਹੈ, ਕੋਈ ਜਿਹੜਾ ਜਿਹਦੇ ਨਾਲ ਇਦਾਂ ਦੀ ਵਾਰਦਾਤ ਹੁੰਦੀ ਹੈ, ਕੰਟਰੋਲ ਰੂਮ ਤੇ ਫੋਨ ਕਰਦਾ ਹੈਗਾ ਤਾਂ ਸਾਨੂੰ ਕੰਟਰੋਲ ਰੂਮ ਤੋਂ ਫੋਨ ਆਉਂਦਾ ਹੈਗਾ, ਜਾਂ ਕੋਈ ਇਹਦੇ ਰਿਗਾਰਡਿੰਗ ਸਾਡੇ ਕੋਲੇ ਕੋਈ ਐਪਲੀਕੇਸ਼ਨ ਦਿੰਦਾ ਜਾਂ ਸਾਨੂੰ ਕੋਈ ਇਤਲਾਹ ਦਿੰਦਾ ਹੈਗਾ, ਉਹਦੇ ਸੰਬੰਧ ਦੇ ਵਿੱਚ ਅਸੀਂ ਐਫ ਆਈ ਆਰ ਦਰਜ ਕਰਕੇ ਉਸ ਬੰਦੇ ਦਾ ਜਿਹੜਾ ਉਹਨੂੰ ਅਹ, ਗ੍ਰਿਫਤਾਰ ਕਰ ਦਿਆਂਗੇ ਤੇ ਜੋ ਸਮਾਨ ਖੋਇਆ ਵਗੈਰਾ ਹੁੰਦਾ ਹੈ, ਉਹ ਅਸੀਂ ਉਹਦੇ ਕਬਜ਼ੇ ਚੋਂ ਬਰਾਮਦ ਕਰਵਾਉਂਦੇ ਹੈਗੇ। ਜਿੰਨੀਆਂ ਵੀ ਤਕਰੀਬਨ ਵਾਰਦਾਤਾਂ ਹੁਣ ਤੱਕ ਏਰੀਆ ਦੇ ਵਿੱਚ ਹੋਈਆਂ ਨੇ, ਤਕਰੀਬਨ ਤਕਰੀਬਨ ਅਸੀਂ ਉਹ ਸਾਰੀਆਂ ਅਹ, ਬਰਾਮਦ ਕਰਵਾ ਚੁੱਕੇ ਹਾਂਗੇ।
ਸਰ, ਰਾਤ ਨੂੰ ਗਸ਼ਤ ਹੁੰਦੇ ਕਿੰਨੇ ਆਪਣੇ ਮੁਲਾਜ਼ਮ ਆ ਜਿਹੜੇ ਵੱਖ-ਵੱਖ ਨਾਕੇ, ਕਿੰਨੇ ਨਾਕੇ ਸ਼ਹਿਰ 'ਚ ਲੱਗਦੇ ਆ, ਕਿੰਨੇ ਮੁਲਾਜ਼ਮ ਹੋਣਗੇ?
ਸਾਡੇ ਅਹ, ਥ- ਜ- ਸ਼ਹਿਰ ਬਠਿੰਡਾ ਦੇ ਵਿੱਚ ਪੰਜ ਜਿਹੜੇ ਹੈਗੇ ਪੁਲਿਸ ਸਟੇਸ਼ਨ ਹੈਗੇ, ਪੰਜਾਂ ਥਾਣਿਆਂ ਦਾ ਇੱਕ ਇੱਕ ਜਿਹੜਾ ਹੈਗਾ ਐਨਪੀਐਸ ਨਾਕਾ ਲੱਗਿਆ ਹੁੰਦਾ ਹੈਗਾ। ਔਰ ਜਿਹੜੀਆਂ ਸਾਡੇ ਅਹ, ਵੀਹ ਮੋਟਰਸਾਈਕਲ ਪੈਟਰੋਲਿੰਗ ਪਾਰਟੀਆਂ ਜਿਹੜੀਆਂ, ਉਹਨਾਂ ਦੇ ਘੰਟੇ ਘੰਟੇ ਦੇ ਅਸੀਂ ਅਹ, ਤਕਰੀਬਨ ਬਾਰਾਂ ਜਗ੍ਹਾ ਤੇ ਜਿਹੜੇ ਹੈਗੇ ਅਸੀਂ ਰਾਤ ਨੂੰ ਨਾਕੇ ਲਗਵਾਉਂਦੇ ਹੈਗੇ। ਇਸ ਤੋਂ ਇਲਾਵਾ ਸਾਡੇ ਅੱਠ ਵਿਕਟਰ ਗੱਡੀਆਂ ਨੇਗੀਆਂ ਜਿਹੜੀਆਂ ਸਾਰੇ ਸ਼ਹਿਰ ਦੇ ਵਿੱਚ ਰਾਤ ਨੂੰ ਅਹ, ਚੱਲਦੀਆਂ ਨੇ, ਗਸ਼ਤ ਕਰਦੀਆਂ ਨੇ, ਔਰ ਉਹਨਾਂ ਦੇ ਅਸੀਂ ਸਮੇਂ-ਸਮੇਂ ਅਨੁਸਾਰ ਘੰਟੇ ਘੰਟੇ ਦੇ ਜਿਹੜੇ ਰੋਟੇਸ਼ਨ ਵਾਈਜ਼ ਜਿਹੜੇ ਹੈਗੇ ਮੋਬਾਈਲਿੰਗ ਨਾਕੇ ਜਿਹੜੇ ਹੈਗੇ ਉਹ ਲੱਗਦੇ ਹੈਗੇ।
ਇੱਕ ਅੱਜ ਗੋਪਾਲ ਨਗਰ ਗਿਆਰਾਂ ਨੰਬਰ ਗਲੀ ਦੇ ਵਿੱਚ ਦੋ ਮੁਲਾਜ਼ਮ ਸੀ ਜਿਹੜੇ ਰੇਲਵੇ 'ਚ ਕੰਮ ਕਰਦੇ ਸੀ, ਉਹਨਾਂ ਤੋਂ ਉਹ ਰੋਟੀ ਖਾਣ ਘਰੇ ਆ ਰਹੇ ਸੀ, ਮੋਬਾਈਲ ਖੋਹ ਕੇ ਲੈ ਗਏ, ਨਾਲੇ ਪਰਸ।
ਉਹ ਗਿਆਰਾਂ ਨੰਬਰ ਗਲੀ ਦੇ ਵਿੱਚ ਲੋਕ ਬੜੇ ਦੁਖੀ ਆ, ਕਹਿੰਦੇ ਜੇ ਅਸੀਂ ਕੋਈ ਜਾਣਕਾਰੀ ਦਿੰਦੇ ਆ ਵੀ ਇਹ ਚਿੱਟਾ ਵੇਚਦਾ, ਸਾਡੀਆਂ ਦੁਸ਼ਮਣੀਆਂ ਪੈ ਜਾਂਦੀਆਂ। ਇਸ ਕਰਕੇ ਵੀ ਪੁਲਿਸ ਥੋੜੀ ਜਿਹੀ ਸਖਤ ਹੋ ਜੇ। ਗਿਆਰਾਂ ਨੰਬਰ ਗਲੀ ਦੇ ਵਿੱਚ ਕੰਨੇ ਕਨਾਲ ਥਾਣਾ ਆਉਂਦਾ, ਕਿੰਨੀਆਂ ਰਿਪੋਰਟਾਂ ਦਰਜ ਕਰਾਈਆਂ ਪਰ ਕਾਰਵਾਈ ਕੁਝ ਨਹੀਂ ਹੁੰਦੀ।
ਹਾਂਜੀ, ਉਹਦੇ ਸੰਬੰਧ ਦੇ ਵਿੱਚ ਵੀ ਸਾਨੂੰ ਮੈਨੂੰ ਕੰਟਰੋਲ ਰੂਮ ਤੋਂ ਜਿਹੜੀ ਇਤਲਾਹ ਮਿਲੀ ਸੀ ਕਿ ਅਜੇ ਕੁਮਾਰ ਤੇ ਅਲੋਕ ਦੋ ਜਿਹੜੇ ਹੈਗੇ ਆ ਉੱਥੇ ਰਹਿਣ ਵਾਲੇ ਹੈਗੇ ਉਸ ਏਰੀਏ ਦੇ, ਉਹ ਰੇਲਵੇ ਲਾਈਨਾਂ ਦੇ ਨੇੜੇ ਦੀ ਉਹ ਲੰਘ ਰਹੇ ਸੀ ਤਾਂ ਚਾਰ ਬੰਦੇ ਆਏ ਜਿਹੜੇ ਉਹਨਾਂ ਤੋਂ ਡਰਾ ਧਮਕਾ ਕੇ ਉਹਨਾਂ ਤੋਂ ਜਿਹੜੇ ਸੀ ਉਹਨਾਂ ਦੇ ਦੋ ਮੋਬਾਈਲ, ਓਪੋ ਦਾ ਤੇ ਸੈਮਸੰਗ ਦਾ ਦੋ ਮੋਬਾਈਲ, ਤੇ ਉਹਨਾਂ ਦੇ ਦੱਸਣ ਦੇ ਮੁਤਾਬਕ ਦਸ ਤੋਂ ਬਾਰਾਂ ਹਜ਼ਾਰ ਰੁਪਏ ਜਿਹੜਾ ਸੀ ਉਹ ਉਹ ਖੋਹ ਕਰਕੇ ਲੈ ਗਏ ਨੇ। ਜਿਹਦੇ ਸੰਬੰਧ ਦੇ ਵਿੱਚ ਮੈਂ ਡਿਊਟੀ ਅਫਸਰ ਤੇ ਪੀਸੀਆਰ ਜਿਹੜੀ ਸਾਡੀ ਹੈਗੀ ਹੈਗੀ ਮੋਟਰਸਾਈਕਲ ਪੈਟਰੋਲਿੰਗ ਵਾਲੀ ਪਾਰਟੀ, ਉਹਨਾਂ ਨੂੰ ਮੌਕੇ ਤੇ ਭੇਜ ਦਿੱਤਾ ਸੀਗਾ, ਜਿਹੜਿਆਂ ਨੇ ਉੱਥੇ ਜਾ ਕੇ ਕਾਫੀ ਮਿਹਨਤ ਕਰਕੇ ਉੱਥੇ ਸੀਸੀਟੀਵੀ ਫੁਟੇਜ ਵਗੈਰਾ ਦੇਖ ਕੇ ਉਹਨਾਂ ਨੇ ਜਿਹੜਾ ਸੀ ਬੰਦੇ ਅਸੀਂ ਉਹ ਆਇਡੈਂਟੀਫਾਈ ਕਰ ਲਏ ਹੈਗੇ। ਉਹਨਾਂ ਦੇ ਖਿਲਾਫ ਅਸੀਂ ਮੁਕੱਦਮਾ ਦਰਜ ਕਰ ਰਹੇ ਹਾਂ, ਜਲਦੀ ਹੀ ਅਸੀਂ ਉਹਨਾਂ ਨੂੰ ਕਾਬੂ ਕਰ ਲਵਾਂਗੇ।
ਸਰ, ਕੀ ਕਹਿਣਾ ਚਾਹੋਗੇ ਜਿਹੜੇ ਇਸ ਤਰ੍ਹਾਂ ਦੇ ਸ਼ਰਾਰਤੀ ਅਨਸਰ ਆ ਜਾਂ ਲੁੱਟਾਂ ਖੋਹਾਂ ਕਰਦੇ ਆ, ਉਹਨਾਂ ਨੂੰ ਕੀ?
ਸਾਡੇ ਸਾਡੇ ਡਿਸਟ੍ਰਿਕਟ ਬਠਿੰਡਾ ਦੀ ਪੁਲਿਸ ਵੱਲੋਂ ਤਾਂ ਇਹਨਾਂ ਸਾਰਿਆਂ ਨੂੰ ਜਿਹੜੇ ਇਸ ਤਰ੍ਹਾਂ ਦੇ ਲੁੱਟ ਖੋਹ ਦੀਆਂ ਵਾਰਦਾਤਾਂ ਜਾਂ ਕਿਸੇ ਕਿਸਮ ਦਾ ਵੀ ਕੋਈ ਗੈਰ ਕਾਨੂੰਨੀ ਕੰਮ ਕਰਦੇ ਆ, ਉਹਨਾਂ ਸਾਰਿਆਂ ਨੂੰ ਸਾਡੇ ਵੱਲੋਂ ਤਾਂ ਇਹੀ ਵਾਰਨਿੰਗ ਹੈਗੀ ਹੈ ਕਿ ਜਾਂ ਤਾਂ ਉਹ ਇਹ ਜਿਹੜਾ ਗਲਤ ਕੰਮ, ਗੈਰ ਕਾਨੂੰਨੀ ਕੰਮ ਕਰਦੇ ਆ, ਉਹ ਬੰਦ ਕਰ ਦੇਣ, ਨਹੀਂ ਤਾਂ ਉਹਨਾਂ ਨੂੰ ਅਸੀਂ ਜਿਹੜਾ ਹੈਗਾ ਫੜ ਕੇ ਉਹਨਾਂ ਦੇ ਖਿਲਾਫ ਮੁਕੱਦਮੇ ਦਰਜ ਕਰਕੇ ਜਿਹੜਾ ਸਖਤ ਧਾਰਾਵਾਂ ਤਹਿਤ ਉਹਨਾਂ ਨੂੰ ਜੇਲ੍ਹ ਭੇਜਾਂਗੇ ਜੀ।
ਪਬਲਿਕ ਨੂੰ ਕੀ ਕਹਿਣਾ ਚਾਹੋਗੇ ਵੀ ਪੁਲਿਸ ਨਾਲ ਰਾਬਤਾ ਕਾਇਮ ਕਰਨ, ਡਰ ਜਾਂਦੇ ਆ ਵੀ ਸਾਡਾ ਬੈਰ ਪਈਓ, ਤੁਸੀਂ ਨਾਮ ਗੁਪਤ ਰੱਖੋਗੇ ਜਾਂ ਤੁਹਾਨੂੰ ਕੋਈ ਫੋਨ ਕਰਦਾ ਜੀ?
ਬਿਲਕੁਲ ਜੀ, ਅਸੀਂ ਅਗਰ ਕੋਈ ਸਾਨੂੰ ਉੱਦਾਂ ਦੀ ਸੀਕ੍ਰੀਟ ਇਨਫੋਰਮੇਸ਼ਨ ਦੇਣੀ ਚਾਹੁੰਦਾ ਹੈਗਾ ਕਿ ਅਸੀਂ ਉਸ ਦਾ ਨਾਮ ਗੁਪਤ ਰੱਖਿਆ ਜਾਵੇਗਾ ਤਾਂ ਉਸ ਦਾ ਨਾਮ ਵੀ ਅਸੀਂ ਗੁਪਤ ਰੱਖਾਂਗੇ। ਔਰ ਮੈਂ ਪਬਲਿਕ ਨੂੰ ਇਹੀ ਕਹਿਣਾ ਚਾਹੂੰਗਾ, ਜੇਕਰ ਕਿਸੇ ਜਗ੍ਹਾ ਤੇ ਕ੍ਰਾਈਮ ਹੁੰਦਾ ਤਾਂ ਉਹ ਕ੍ਰਾਈਮ ਦੇ ਅਗੇਂਸਟ ਖੜਨ, ਪੁਲਿਸ ਦਾ ਸਾਥ ਦੇਣ, ਜੋ ਕ੍ਰਾਈਮ ਕਰਨ ਵਾਲੇ ਬੰਦੇ ਆ ਉਹਨਾਂ ਦਾ ਨਾਮ ਜਿਹੜਾ ਸੀ ਨਸ਼ਰ ਕਰਨ, ਤਾਂ ਜੋ ਉਹਨਾਂ ਦੇ ਖਿਲਾਫ ਅਸੀਂ ਸਖਤ ਕਾਰਵਾਈ ਕਰਕੇ ਉਹਨਾਂ ਨੂੰ ਮੁਕੱਦਮੇ ਦਰਜ ਕਰਕੇ ਜੇਲ੍ਹ ਭੇਜ ਦਈਏ ਉਹਨਾਂ ਨੂੰ।
ਡੀਐਸਪੀ ਹਰਬੰਸ ਸਿੰਘ ਜੀ, ਬਿਲਕੁਲ ਸਖਤ ਚੇਤਾਵਨੀ ਉਹਨਾਂ ਮਾੜੇ ਅਨਸਰਾਂ ਨੂੰ ਜੋ ਚੋਰੀਆਂ ਕਰਦੇ ਆ, ਰਾਤ ਨੂੰ ਲੁੱਟਾਂ ਖੋਹਾਂ ਕਰਦੇ ਆ, ਪੁਲਿਸ ਨਹੀਂ ਬਖਸ਼ੂਗੀ। ਤਾਂ ਹੁਣ ਉਹ ਜਾਂ ਤਾਂ ਏਰੀਆ ਛੱਡ ਜਾਣ ਜਾਂ ਇਹ ਲੁੱਟਾਂ ਖੋਹਾਂ ਬੰਦ ਕਰ ਦੇਣ। ਤਾਂ ਪੁਲਿਸ ਵੱਲੋਂ ਸਖਤ ਚੇਤਾਵਨੀ ਆ ਉਹਨਾਂ ਲੋਕਾਂ ਨੂੰ। ਤੇ ਅੱਜ ਜਿਹੜੇ ਮਹੱਲਾ ਕਲੀਨਿਕ ਦੇ ਵਿੱਚ ਚੋਰੀਆਂ ਹੋਈਆਂ ਸੀ, ਉਹ ਬੰਦੇ ਵੀ ਫੜ ਲਏ। ਤਾਂ ਨਾਲ ਦੀ ਨਾਲ ਪੁਲਿਸ ਆ ਰਿਕਵਰ ਵੀ ਕਰਦੀ ਆ, ਪਰ ਇੱਕ ਜਨਤਾ ਨੂੰ ਵੀ ਅਪੀਲ ਆ, ਸਾਥ ਦੇਣ ਪੁਲਿਸ ਦਾ ਦੋਸਤ ਬਣ ਕੇ। ਉਹਨਾਂ ਦਾ ਨਾਮ ਆ ਜਿਹੜਾ ਗੁਪਤ ਰੱਖਿਆ ਜਾਊਗਾ, ਜੇ ਕੋਈ ਮੋਬਾਈਲ ਨੰਬਰ ਵੀ ਉਹ ਵੀ ਗੁਪਤ ਰੱਖਿਆ ਜਾਊਗਾ। ਜੇ ਆਪਾਂ ਕੰਪਲੇਂਟ ਕਰਾਂਗੇ ਜਾਂ ਕਿਸੇ ਦੀ, ਫੇਰ ਹੀ ਬੰਦੇ ਫੜੇ ਜਾਣਗੇ। ਇਸ ਕਰਕੇ ਪੁਲਿਸ ਨੂੰ ਆਪਣਾ ਦੋਸਤ ਸਮਝਣਾ ਚਾਹੀਦਾ। ਤਾਂ ਜੁੜੇ ਰਹੋ ਤੁਸੀਂ ਨਾਓ ਪੰਜਾਬ ਨਾਲ, ਮੈਂ ਨਰੇਸ਼ ਸ਼ਰਮਾ, ਬਠਿੰਡਾ।